ਲੋਕ ਬਹੁਤ ਸਰਕਾਰ ਦੇ ਵਿਰੋਧ 'ਚ ਨੇ। ਕਿਵੇਂ ਹਾਲਾਤ ਇੱਥੇ ਤਾਂ ਨਾ ਕੋਈ ਸਰਪੰਚ ਆ, ਨਾ ਕੋਈ ਕੌਂਸਲਰ ਬਣਦਾ, ਤੁਸੀਂ ਵੋਟਾਂ ਪਾਉਂਦੇ ਨਹੀਂ ਹੈਗੇ ਉਹ ਫਿਰ?
ਨਾ ਜੀ, ਉਹ ਨਹੀਂ ਪਾਉਂਦੇ, ਸਿਰਫ ਇਹਨਾਂ ਦੇ ਪੈਂਦੇ ਨੇ ਐਮਐਲਏ ਦੇ। ਕੋਈ ਵੀ ਕਾਗਜ਼ ਤਿਆਰ ਕਰਾਉਣਾ ਹੋਵੇ ਕਿਸੇ ਨੇ, ਕੋਈ ਕਿਸੇ ਕਿਸਮ ਦਾ ਵੀ ਕੁਝ ਕਰਾਉਣਾ, ਉਹਨੂੰ ਹਰੇਕ ਕਹਿੰਦਾ ਵੀ ਤੂੰ ਕਮੇਟੀ ਦੇ ਅੰਦਰ ਨੂੰ ਕਿਵੇਂ ਕਰਦੀ ਹੈ, ਤੇਰੇ ਮੋਹਰ ਲਾਉਣ ਵੀ ਤਿਆਰ ਨਹੀਂ ਕੋਈ ਉੱਥੇ।
ਯਾਨੀ ਕਿ ਆਊਟਰ ਹੋ ਤੁਸੀਂ, ਆਊਟ ਹੋ, ਨਾ ਤੁਸੀਂ ਪੰਚਾਇਤ ਚ ਆਮੋ, ਨਾ ਤੁਸੀਂ ਕਮੇਟੀ ਚ ਆਮੋ, ਯਾਨੀ ਕਿ ਨਗਰ ਕੌਂਸਲ ਚ ਆਮੋ।
ਹਾਂਜੀ, ਕਿਸੇ ਕਾਸ਼ੇ ਚ ਨਹੀਂ ਆਉਂਦੇ ਹੈਗੇ। ਕੋਈ ਨਾ ਡਿਸਪੈਂਸਰੀ, ਨਾ ਬੱਚੇ ਨੂੰ ਪੜ੍ਹਾਉਣ ਵਾਸਤੇ ਇੱਥੇ ਕੋਈ ਸਕੂਲ ਆ ਵੀ ਬੱਚੇ ਕੋਈ ਹਨੇਰੇ ਵੇਲੇ ਦਵਾਈ ਦਵਾ ਸਕੇ, ਕੁਛ ਇੱਥੇ ਪ੍ਰਬੰਧ ਨਹੀਂ।
ਪ੍ਰੋਬਲਮ ਤਾਂ ਜੀ ਬਹੁਤ ਜ਼ਿਆਦਾ ਆ ਰਹੀ ਹੈ ਜੀ ਉਰੇ, ਨਾ ਤਾਂ ਪਾਣੀ ਦਾ ਹੱਲ ਹੈਗਾ, ਨਾ ਕੂੜੇ ਦਾ ਹੈਗਾ ਜੀ। ਵੋਟ ਲੈ ਜਾਂਦੇ ਨੇ, ਕੋਈ ਕਰਦੇ ਹੈ ਨਹੀਂ। ਜੇ ਸਾਈਨ ਕਰਵਾਉਣ ਜਾਂਦੇ ਆ ਜੀ, ਸਾਈਨ ਵੀ ਨਹੀਂ ਕਰਦੇ ਹੈਗੇ। ਐ ਕਹਿੰਦੇ ਕਿਹੜੀ ਕਲੋਨੀ ਚ ਆਏ ਜੀ ਤੁਸੀਂ।
ਅਸੀਂ ਆਹ ਗੰਦਗੀ ਦੇਖ ਰਹੇ ਸੀ, ਇਹ ਫਿਰ ਪਾਣੀ ਐਵੇਂ ਹੀ ਰਹਿੰਦਾ, ਇੱਥੇ ਹੀ ਇਕੱਠਾ ਹੁੰਦਾ ਸੀ?
ਹਾਂ ਜੀ ਹਾਂ, ਇਹਦੇ ਪਿੱਛੇ ਲੜਾਈਆਂ ਹੁੰਦੀਆਂ ਨੇ।
ਇੱਕ ਦਲਦਲ ਬਣੀ ਹੋਈ ਹੈ, ਇਹ ਤਾਂ ਨੁਕਸਾਨ ਵੀ ਹੋ ਸਕਦਾ।
ਬਹੁਤ ਜ਼ਿਆਦਾ ਜੀ, ਜੇ ਕੋਈ ਰਾਤ ਨੂੰ ਹਨੇਰੇ ਸਵੇਰੇ ਡਿੱਗ ਜਾਏ ਇਹਦੇ 'ਚ, ਦੇਖ ਲਓ ਜੀ ਕਿਹੜਾ ਨਿਕਲੂਗਾ ਇੱਥੋਂ।
ਕੋਈ ਲੀਡਰ ਆਉਂਦਾ ਤੁਹਾਡੇ ਕੋਲ, ਤੁਸੀਂ ਮੰਗਾਂ ਰੱਖਦੇ ਹੋ ਕਿ ਸਾਡਾ ਭਾਈ ਆਹ ਮੰਗਾਂ?
ਰੱਖਦੇ ਆ ਜੀ, ਰੱਖਦੇ ਆ। ਲੀਡਰ ਤਾਂ ਮਿੱਠੀ ਦੀ ਗੋਲੀ ਦੇ ਕੇ ਵਗ ਜਾਂਦੇ ਨੇਗੇ।
ਕਿੰਨੀਆਂ ਸਰਕਾਰਾਂ ਆਈਆਂ ਨੇ ਜੀ, ਕਦੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਹੁੰਦੀ ਸੀ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ, ਕਿਸੇ ਐਮਐਲਏ ਨੂੰ ਕਿਹਾ ਨਹੀਂ?
ਹਾਂ ਜੀ, ਸਾਰਿਆਂ ਨੂੰ ਕਹਿੰਦੇ ਰਿਹਾ, ਕਿਸੇ ਅਗਲਾ ਕਹਿ ਦਿੰਦਾ ਦੀ ਹਾਂ ਕਰਦੇ ਆ ਹੁਣੇ, ਮੁੜ ਕੇ ਆਉਂਦਾ ਨਹੀਂ ਕੋਈ। ਹੁਣ ਸਾਡੀ ਤਾਂ ਇਹੀ ਸਲਾਹ ਹੈ ਵੀ ਅਸੀਂ ਤਾਂ ਬਾਈਕਾਟ ਕਰਾਂਗੇ ਜੀ ਵੋਟਾਂ 'ਚ। ਜਿਹੜਾ ਕੋਈ ਸਾਡੀ ਕਲੋਨੀ ਦਾ ਕੰਮ ਕਰੂਗਾ ਉਹਨੂੰ ਵੋਟ ਪਾ ਦਾਂਗੇ, ਨਹੀਂ ਸਾਡਾ ਬਾਈਕਾਟ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਨਗਰ ਕੌਂਸਲ ਵੋਟਾਂ ਆ ਰਹੀਆਂ ਨੇ, ਉਸ ਤੋਂ ਪਹਿਲਾਂ ਨਾਭਾ ਦੀ ਇੱਕ ਤਸਵੀਰ ਦਿਖਾਵਾਂਗੇ ਕਿ ਨਾਭਾ ਦੀ ਏਕਤਾ ਕਲੋਨੀ ਦੇ ਵਿੱਚ ਮੌਜੂਦ ਆ, ਜਿੱਥੇ ਲੋਕ ਬਹੁਤ ਸਰਕਾਰ ਦੇ ਵਿਰੋਧ 'ਚ ਨੇ ਕਿ ਸਰਕਾਰ ਨੇ ਕੁਝ ਵੀ ਨਹੀਂ ਕੀਤਾ। ਅਸੀਂ ਬਹੁਤ ਲੰਮੇ ਸਮੇਂ ਤੋਂ ਕਿਤੇ ਨਾ ਕਿਤੇ ਮੰਗ ਰੱਖਦੇ ਹਾਂ, ਹਰ ਲੀਡਰ ਨੂੰ, ਹਰ ਸਰਕਾਰ ਨੂੰ, ਹਰ ਪਾਰਟੀ ਨੂੰ ਕਹਿੰਦੇ ਹਾਂ ਕਿ ਸਾਡਾ ਹੱਲ ਕੀਤਾ ਜਾਵੇ, ਕਿਉਂਕਿ ਸਾਡੀ ਕਲੋਨੀਆਂ ਆਊਟਰ, ਨਾ ਇੱਥੇ ਕੋਈ ਸਰਪੰਚ ਆ, ਨਾ ਕੋਈ ਕਾਉਂਸਲਰ ਬਣਦਾ। ਸਿਰਫ ਅਸੀਂ ਵਿਧਾਨ ਸਭਾ ਦੀਆਂ ਵੋਟਾਂ ਪਾਉਂਦੇ ਹਾਂ, ਜਾਣੀ ਕਿ ਐਮਐਲਏ ਵਾਲੀਆਂ ਵੋਟਾਂ। ਸਾਡੀ ਨਾ ਤਾਂ ਕਾਉਂਸਲਰ ਵਾਲੀ ਵੋਟ ਪਵੇ, ਨਾ ਪੰਚਾਇਤ ਦੀ ਵੋਟ ਪਵੇ, ਸਾਡਾ ਕੋਈ ਸਰਪੰਚ ਨਹੀਂ ਹੈਗਾ, ਇੱਥੋਂ ਤੱਕ ਕਹਿ ਰਹੇ। ਅਤੇ ਤਸਵੀਰਾਂ ਦਿਖਾਵਾਂਗੇ ਕਿ ਏਕਤਾ ਕਲੋਨੀਆਂ, ਆਊਟਰ ਕਲੋਨੀਆਂ, ਇਹ ਥੂਹੀ ਰੋਡ ਤੇ ਆ, ਬਿਲਕੁਲ ਰੇਲ ਟਰੈਕ ਦੇ ਨਾਲ, ਜਿੱਥੇ ਦੀ ਤਸਵੀਰਾਂ ਕਿ ਗੰਦਗੀ ਹੀ ਗੰਦਗੀ ਦਿਖਾਈ ਦੇ ਰਹੀ ਆ, ਜਿੱਥੇ ਪਾਣੀ ਦਾ ਪ੍ਰਬੰਧ ਨਹੀਂ, ਸੀਵਰੇਜ ਦਾ ਪ੍ਰਬੰਧ ਨਹੀਂ, ਅਤੇ ਜਿਹੜੇ ਇੱਥੇ ਦੇ ਲੋਕ ਨੇ, ਆਲੇ ਦੁਆਲੇ ਵਾਲੇ ਵਾਸੀ ਨੇ, ਉਹ ਆਪਣੇ ਪਾਣੀ ਦਾ ਜਿਹੜਾ ਪ੍ਰਬੰਧ ਆ ਉਹ ਨਾ ਹੋਣ ਦੇ ਜ਼ਰੀਏ ਜਾਣੀ ਕਿ ਦਿੱਕਤ ਦਾ ਸਾਹਮਣਾ ਕਰ ਰਹੇ ਨੇ। ਗੱਲਬਾਤ ਵੀ ਕਰਾਂਗੇ, ਮੌਜੂਦ ਨੇ ਜਿਹੜੇ ਸਾਰੇ ਮੁਹੱਲਾ ਵਾਸੀ ਨੇ ਉਹ ਇੱਥੇ ਮੌਜੂਦ ਨੇ, ਇਕੱਠੇ ਹੋਏ ਨੇ ਅਤੇ ਆਪਣੀਆਂ ਸਮੱਸਿਆਵਾਂ ਦੱਸ ਰਹੇ ਨੇ ਕਿ ਸਾਨੂੰ ਕਿਸੇ ਵੀ ਪਾਰਟੀ ਦੇ ਲੀਡਰ ਨੇ ਕੋਈ ਕੰਮ ਨਹੀਂ ਕੀਤਾ। ਐਮਐਲਏ ਬਣਦੇ ਆਏ ਨੇ ਹੁਣ ਤੱਕ, ਸਾਰੀਆਂ ਪਾਰਟੀਆਂ ਦੇ ਬਣਦੇ ਆਏ ਨੇ, ਪਰ ਕੁਝ ਵੀ ਨਹੀਂ ਕੀਤਾ ਗਿਆ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ।
ਠੀਕ ਹੈ ਜੀ, ਇਸੇ ਕਲੋਨੀ ਦੇ ਵਸਨੀਕ ਹੋ ਤੁਸੀਂ?
ਇਹ ਹਾਂ ਜੀ ਹਾਂ,
ਠੀਕ ਆ, ਕਿੰਨੇ ਸਮੇਂ ਤੋਂ ਰਹਿ ਰਹੇ ਹੋ ਤੁਸੀਂ?
ਮੈਨੂੰ 25 ਸਾਲ ਹੋ ਗਏ ਜੀ।
ਠੀਕ ਹੈ, ਤੇ ਕਿਵੇਂ ਹਾਲਾਤ ਇੱਥੇ ਤਾਂ ਨਾ ਕੋਈ ਸਰਪੰਚ ਆ ਨਾ ਕੋਈ ਕੌਂਸਲਰ ਬਣਦਾ, ਤੁਸੀਂ ਵੋਟਾਂ ਪਾਉਂਦੇ ਨਹੀਂ ਹੈਗੇ ਉਹ ਫਿਰ?
ਹਾਂਜੀ। ਨਾ ਜੀ, ਉਹ ਨਹੀਂ ਪਾਉਂਦੇ, ਸਿਰਫ ਇਹਨਾਂ ਦੀਆਂ ਪੈਂਦੇ ਨੇ ਐਮਐਲਏ ਦੀਆਂ।
ਅੱਛਾ, ਠੀਕ ਹੈ,
ਹਾਂ ਜੀ ਹਾਂ, ਕੋਈ ਵੀ ਕਾਗਜ਼ ਤਿਆਰ ਕਰਾਉਣਾ ਹੋਵੇ ਕਿਸੇ ਨੇ, ਕੋਈ ਕਿਸੇ ਕਿਸਮ ਦਾ ਵੀ ਕੁਝ ਕਰਾਉਣਾ, ਉਹਨੂੰ ਹਰੇਕ ਕਹਿੰਦਾ ਵੀ ਤੂੰ ਕਮੇਟੀ ਦੇ ਅੰਦਰ ਨੂੰ ਕਿਵੇਂ ਕਰਦੀ ਹੈ, ਤੇਰੇ ਮੋਹਰ ਲਾਉਣ ਵੀ ਤਿਆਰ ਨਹੀਂ ਕੋਈ ਇੱਥੇ।
ਓਕੇ।
ਹਾਂ ਜੀ ਹਾਂ।
ਉਹੀ ਗੱਲ, ਕੋਈ ਚੀਜ਼ ਅਟੈਸਟਡ ਕਰਵਾਉਣੀ ਆ ਤੁਸੀਂ ਜਾਂ ਸਰਪੰਚ ਤੋਂ ਕਰਾਉਣੀ ਆ ਜਾਂ ਫਿਰ ਕੌਂਸਲਰ ਤੋਂ ਕਰਵਾਉਣੀ ਆ, ਉਹ ਹੁੰਦੀ ਹੋ ਨਹੀਂ ਤੁਹਾਡੀ?
ਹਾਂ ਜੀ, ਨਾ ਬਿਲਕੁਲ ਨਹੀਂ ਹੁੰਦੀ ਜੀ।
ਠੀਕ ਹੈ, ਫਿਰ ਤਾਂ ਬਹੁਤ ਵੱਡੀ ਪ੍ਰੋਬਲਮ ਆ ਜੀ ਤੁਹਾਡੀ।
ਹਾਂ, ਬਹੁਤ ਬਹੁਤ ਜ਼ਿਆਦਾ ਜੀ, ਨਰਕ ਦੀ ਜ਼ਿੰਦਗੀ ਭੋਗ ਰਹੀ ਹੈ ਜੀ ਸਾਰੀ ਕਲੋਨੀ।
ਠੀਕ ਹੈ,
ਠੀਕ ਹੈ ਨਾ ਹੁਣ।
ਠੀਕ ਹੈ। ਨਹੀਂ, ਹੁਣ ਤੋਂ ਜਿਵੇਂ ਤੁਸੀਂ ਸਾਲ ਦੱਸਿਆ ਕਿ ਇੰਨੇ ਸਾਲ ਤੋਂ ਅਸੀਂ ਰਹਿ ਰਹੇ ਹਾਂ, ਕਿੰਨੀਆਂ ਸਰਕਾਰਾਂ ਆਈਆਂ ਨੇ ਜੀ, ਕਦੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਹੁੰਦੀ ਸੀ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ, ਕਿਸੇ ਐਮਐਲਏ ਨੂੰ ਕਿਹਾ ਨਹੀਂ ਤੁਸੀਂ?
ਹਾਂ ਜੀ, ਸਾਰਿਆਂ ਨੂੰ ਕਹਿੰਦੇ ਰਿਹਾ, ਕਿਸੇ ਅਗਲਾ ਕਹਿ ਦਿੰਦਾ ਦੀ ਹਾਂ ਕਰਦੇ ਆ ਹੁਣੇ, ਮੁੜ ਕੇ ਆਉਂਦਾ ਨਹੀਂ ਜੀ ਕੋਈ।
ਠੀਕ ਹੈ, ਠੀਕ ਹੈ,
ਹਾਂ, ਅੱਜ ਤੱਕ ਨਹੀਂ ਆਇਆ ਜੀ ਕੋਈ, ਨਾ ਕਿਸੇ ਨੇ ਕਰਿਆ ਜੀ ਕੁਛ।
ਠੀਕ ਹੈ।
ਹਾਂ,
ਹੁਣ ਫਿਰ ਤੁਸੀਂ ਕੀ ਸੋਚ ਰਹੇ ਹੋ, ਕੀ ਪਲੈਨਿੰਗ ਬਣਾ ਰਹੇ ਹੋ ਕਿ ਕੀ ਬਣੂਗਾ?
ਹੁਣ ਸਾਡੀ ਤਾਂ ਇਹੀ ਸਲਾਹ ਹੈ ਵੀ ਅਸੀਂ ਤਾਂ ਬਾਈਕਾਟ ਕਰਾਂਗੇ ਜੀ ਵੋਟਾਂ 'ਚ।
ਅੱਛਾ, ਠੀਕ ਹੈ,
ਹਾਂ ਹਾਂ, ਜਿਹੜਾ ਕੋਈ ਸਾਡੀ ਕਲੋਨੀ ਦਾ ਕੰਮ ਕਰੂਗਾ ਉਹਨੂੰ ਵੋਟ ਪਾ ਦਾਂਗੇ, ਨਹੀਂ ਸਾਡਾ ਬਾਈਕਾਟ ਹੈ।
ਠੀਕ ਹੈ।
ਹਾਂ,
ਅਸੀਂ ਦੇਖ ਰਹੇ ਹਾਂ ਵਿੱਚ ਗਲੀਆਂ ਤਾਂ ਬਣੀਆਂ ਨੇ, ਇਹ ਕੋਈ ਗ੍ਰਾਂਟ ਆਈ ਸੀ ਜਿਹੜੀ ਆ ਕੋਈ ਗਲੀ ਬਣ ਗਈ ਜਾਂ ਚਲੋ ਸਫਾਈ ਦਾ ਪ੍ਰਬੰਧ ਨਹੀਂ ਹੋਇਆ ਇਹ?
ਇਹ ਤਾਂ ਸੈਂਟਰ ਦਾ ਆਇਆ ਤੀ ਜੀ ਪੈਸਾ, ਜਦੋਂ ਕਿਤੇ ਹੋ ਗਿਆ ਇਹ ਕੰਮ।
ਠੀਕ ਹੈ।
ਹਾਂ
ਅੱਛਾ, ਜਾਣੀ ਕਿ ਨਾ ਕੋਈ ਕੌਂਸਲਰ ਨਹੀਂ, ਕੌਂਸਲਰ ਹੋਵੇ, ਸਰਪੰਚ ਬਣੇ ਤਾਂ ਤੁਹਾਡੇ ਕੰਮ ਹੋਣ।
ਬਿਲਕੁਲ ਜੀ, ਅਸੀਂ ਤਾਂ ਕਹਿੰਦੇ ਹਾਂ ਕਮੇਟੀ ਦੇ ਵਿੱਚ ਲੈ ਕੇ ਇਹਦਾ ਸਗੋਂ ਇਹਦਾ ਕਮਾਈ ਦਾ ਸਾਧਨ ਬਣੂ ਇਹਨਾਂ ਨੂੰ, ਜਿਹੜਾ ਹੈਗਾ ਸਾਨੂੰ ਖਰਚਾ ਲਾਉਣ, ਸਾਨੂੰ ਸਹੂਲਤਾਂ ਦੇਣ।
ਠੀਕ ਹੈ। ਨਹੀਂ, ਨਗਰ ਕੌਂਸਲ ਦੀਆਂ ਵੋਟਾਂ ਪੈਣੀਆਂ ਨੇ ਜੀ, ਫਿਰ ਹੁਣ ਜਾ ਕੇ ਤੁਸੀਂ ਕਰੋ ਤਾਲਮੇਲ ਵੀ ਹੁਣ ਪਾਓ ਜੀ ਸਾਡੀ ਐਂਟਰੀ ਵੀ ਇਸ ਕੀ ਸਾਡਾ ਕੌਂਸਲਰ ਬਣੇ।
ਅੱਛਾ ਜੀ,
ਨਹੀਂ, ਤੁਸੀਂ ਮਤਲਬ ਕਰੀ ਨਹੀਂ ਇਹ ਯੋਜਨਾ ਬਣਾਈ ਨਹੀਂ ਵੀ ਜਾ ਕੇ ਕਿਸੇ ਮਿਲੋ ਉੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਿ ਸਾਡੀ ਕਲੋਨੀ ਹੈ ਜਿਹੜੀ ਉਹਦੇ ਵਿੱਚ ਪਾਓ ਜੀ ਕੌਂਸਲਰ ਬਣੇ ਸਾਡੇ।
ਪਹਿਲਾਂ ਕਿਹਾ ਹੋਇਆ ਜੀ, ਸਾਡਾ ਲਿਖ ਕੇ ਵੀ ਦਿੱਤਾ ਹੋਇਆ ਵੀ ਸਾਨੂੰ ਕਮੇਟੀ ਦੇ ਅੰਡਰ ਲਿਆਂਦਾ ਜਾਵੇ।
ਜੀ।
ਹਾਂ, ਦੇਵਮਾਨ ਨੇ ਵੀ ਰਿਕਮੈਂਡ ਕਰਕੇ ਉੱਪਰ ਭੇਜੀ ਹੈ, ਪਰ ਪਈ ਨਹੀਂ ਜੀ।
ਅੱਛਾ, ਠੀਕ ਹੈ, ਓਕੇ।
ਹਾਂਜੀ, ਬਹੁਤ ਜ਼ਿਆਦਾ ਜੀ।
ਯਾਨੀ ਕਿ ਬਹੁਤ ਵੱਡੀਆਂ ਸਮੱਸਿਆਵਾਂ ਨੇ। ਅਸੀਂ ਆਹ ਗੰਦਗੀ ਦੇਖ ਰਹੇ ਸੀ, ਇਹ ਫਿਰ ਪਾਣੀ ਐਵੇਂ ਹੀ ਰਹਿੰਦਾ ਇੱਥੇ ਹੀ ਇਕੱਠਾ ਹੁੰਦਾ ਸਾਰਾ?
ਹਾਂ ਜੀ ਹਾਂ, ਇਹਦੇ ਪਿੱਛੇ ਲੜਾਈਆਂ ਹੁੰਦੀਆਂ ਨੇ।
ਅੱਛਾ ਜੀ,
ਹਾਂ, ਹਰੇਕ ਪਾਣੀ ਉਧਰ ਮੂਹਰੇ ਡੁੱਲ ਜਾਂਦਾ ਜੀ। ਹੁਣ ਉਹਨਾਂ ਨੂੰ ਵੀ ਔਖਾ ਜੀ, ਲੋਕ ਪਾਣੀ ਸਿੱਟਣ ਕਿੱਥੇ?
ਠੀਕ ਹੈ,
ਹਾਂ, ਇਸ ਕਰਕੇ
ਠੀਕ ਹੈ। ਯਾਨੀ ਕਿ ਦਿੱਕਤਾਂ ਨੇ ਤਾਂ ਅਸੀਂ ਦੇਖਦੇ ਹਾਂ ਇੱਕ ਦਲਦਲ ਬਣੀ ਹੋਈ ਹੈ, ਇਹ ਤਾਂ ਨੁਕਸਾਨ ਵੀ ਹੋ ਸਕਦਾ ਕੋਈ ਜਾ ਕੇ।
ਬਹੁਤ ਬਹੁਤ ਜ਼ਿਆਦਾ ਜੀ। ਜੇ ਕੋਈ ਰਾਤ ਨੂੰ ਹਨੇਰੇ ਸਵੇਰੇ ਡਿੱਗ ਜਾਏ ਇਹਦੇ 'ਚ, ਦੇਖ ਲਓ ਜੀ ਕਿਹੜਾ ਨਿਕਲੂਗਾ ਇੱਥੋਂ।
ਠੀਕ ਹੈ ਵੀ ਜੀ, ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਸਿੰਘ ਹੈ ਜੀ।
ਅੱਛਾ ਜਸਵਿੰਦਰ ਜੀ, ਕੀ ਹਾਲਾਤ ਨੇ ਤੁਹਾਡੀ ਕਲੋਨੀ ਦੇ?
ਇੱਥੇ ਦੀ ਬਹੁਤ ਮਾੜਾ ਹਾਲ ਆ, ਕਿਉਂਕਿ ਪਹਿਲਾਂ ਵੀ ਇੱਥੇ ਲੀਡਰ ਆਉਂਦੇ, ਵੱਡੇ ਵੱਡੇ ਵਾਅਦੇ ਕਰ ਜਾਂਦੇ ਨੇ। ਹਮੇਸ਼ਾ ਇਹਨਾਂ ਨਾਲ ਮਤਈ ਮਾਂ ਵਾਲਾ ਸਲੂਕ ਰੱਖਿਆ ਜਾਂਦਾ, ਕਿਉਂਕਿ ਵੋਟਾਂ ਲੈ ਲਓ, ਗਰੀਬ ਲੋਕ ਨੇ ਪੁੱਛਦੇ ਨਹੀਂ ਹੈਗੇ, ਤੇ ਇਸ ਕਰਕੇ ਇਹਨਾਂ ਮਾੜਾ ਹਾਲ। ਜਿਵੇਂ ਕੋਈ ਨਾ ਡਿਸਪੈਂਸਰੀ, ਨਾ ਬੱਚੇ ਨੂੰ ਪੜ੍ਹਾਉਣ ਵਾਸਤੇ ਇੱਥੇ ਕੋਈ ਸਕੂਲ ਆ ਵੀ ਬੱਚੇ ਕੋਈ ਹਨੇਰੇ ਕੁ ਵੇਲੇ ਦਵਾਈ ਦਵਾ ਸਕੇ, ਕੁਛ ਇੱਥੇ ਪ੍ਰਬੰਧ ਨਹੀਂ। ਕੋਈ ਛੋਟੇ ਛੋਟੇ ਕਾਗਜ਼ ਪੱਤਰ ਕਰਾਉਣੇ ਨੇ, ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਮੁਸ਼ਕਲਾਂ। ਜਿਵੇਂ ਕੋਈ ਨਕਸ਼ਾ ਪਾਸ ਵੀ ਕਰਾਉਣਾ, ਜਦ ਅਸੀਂ ਕਿਸੇ ਦੇ ਬਾਲੀ ਵਾਰਸ ਨਹੀਂ ਹੈਗੇ, ਸਾਡਾ ਕੋਈ ਨਕਸ਼ਾ ਪਾਸ ਵੀ ਨਹੀਂ ਕਰਦਾ।
ਬਿਲਕੁਲ, ਜਾਣੀ ਕਿ ਆਊਟਰ ਹੋ ਤੁਸੀਂ, ਆਊਟ ਹੋ, ਨਾ ਤੁਸੀਂ ਪੰਚਾਇਤ ਚ ਆਮੋ, ਨਾ ਤੁਸੀਂ ਕਮੇਟੀ ਚ ਆਮੋ, ਜਾਣੀ ਕਿ ਨਗਰ ਕੌਂਸਲ ਚ ਆਮੋ।
ਹਾਂਜੀ ਹਾਂ, ਕਮੇਟੀ, ਹਾਂ ਹਾਂਜੀ ਹਾਂਜੀ, ਕਿਸੇ ਕਾਸੇ 'ਚ ਨਹੀਂ ਆਉਂਦੇ ਹੈਗੇ, ਕਿਉਂਕਿ ਜੇ ਅਸੀਂ ਇੱਕ ਛੋਟਾ ਜਿਹਾ ਬੈਂਕ ਤੋਂ ਕਿਸੇ ਨੇ ਬੰਦੇ ਨੇ ਲੋਨ ਵੀ ਕਰਾਉਣਾ ਆ, ਉਹ ਵੀ ਕਹਿੰਦੇ ਨਕਸ਼ਾ ਪਾਸ ਦਿਓ। ਸਾਡਾ ਕੋਈ ਬਾਲੀ ਵਾਰਸ ਨਹੀਂ ਹੈਗਾ, ਸਾਡਾ ਤਾਂ ਨਕਸ਼ਾ ਨਹੀਂ ਪਾਸ ਹੁੰਦਾ ਹੈਗਾ ਜੀ।
ਠੀਕ ਹੈ।
ਨਾ ਕੋਈ ਪੰਚਾਇਤ ਆ ਸਾਡੇ, ਨਾ ਕੋਈ ਸਰਪੰਚ ਆ।
ਨਹੀਂ, ਤੁਸੀਂ ਇਕੱਠੇ ਹੋ ਕੇ ਮਿਲੇ ਨਹੀਂ ਹੈਗੇ ਐਮਐਲਏ ਨੂੰ, ਗੱਲਬਾਤ ਕੀਤੀ ਹੋਵੇ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਉੱਥੇ ਕਮੇਟੀ ਜਾ ਕੇ ਗੱਲਬਾਤ ਕੀਤੀ ਹੋਵੇ ਸਾਡਾ ਕੋਈ ਬਾਲੀ ਵਾਰਸ ਤਾਂ ਬਣੋ ਜੀ?
ਬਹੁਤ ਵਾਰੀ ਐਸਡੀਐਮ ਸਾਹਿਬ ਨੂੰ ਵੀ 2012 ਦੇ ਵਿੱਚ ਮੰਗ ਪੱਤਰ ਦੇ ਕੇ ਆਂਦਾ ਸੀਗਾ ਤੇ ਵੀ ਸਾਡੇ ਕਲੋਨੀਆਂ ਜਿਹੜੀ ਹੈ ਅਕਾਲੀ ਦਲ ਦੀ ਸਰਕਾਰ ਸੀ, ਵੀ ਇਹਨਾਂ ਦਾ ਕੁਝ ਕਰਿਆ ਜਾਵੇ, ਤੇ ਉਹਨਾਂ ਨੇ ਵੀ ਐਸਡੀਐਮ ਸਾਹਿਬ ਨੇ ਹਾਂ ਕਰੀ ਸੀ ਕਰਾਂਗੇ। ਉਸ ਤੋਂ ਬਾਅਦ ਅਸੀਂ ਬਹੁਤ ਐਡਾਂ ਵੀ ਲਾਈਆਂ, ਖਬਰਾਂ ਲਾਈਆਂ ਜਿਹੜੇ ਸਾਡੇ ਕੋਲ ਪਈਆਂ ਨੇ, ਪਰ ਇਹ ਸਰਕਾਰਾਂ ਨੇ ਜਿਹੜੇ ਸੁੱਤੀ ਪਈਆਂ ਨੇ, ਇਹਨਾਂ ਨੂੰ ਇਹ ਗਰੀਬ ਲੋਕ ਨਜ਼ਰ ਹੀ ਨਹੀਂ ਆਉਂਦੇ ਹੈਗੇ ਕਿੱਥੇ ਰਹਿੰਦੇ, ਕਿਉਂਕਿ ਇਹਨਾਂ ਵੱਡੇ ਧਨਾਢ ਲੋਕਾਂ ਨਾਲ ਮਤਲਬ ਕੰਮ ਕੱਢਦੇ ਨੇ, ਗਰੀਬ ਲੋਕ ਇਹਨਾਂ ਦੇ ਯਾਦ ਨਹੀਂ ਆਉਂਦੇ ਹੈਗੇ।
ਬਿਲਕੁਲ। ਹੁਣ ਕੀ ਪਲੈਨਿੰਗ ਆ ਤੁਹਾਡੀ, ਤੁਸੀਂ ਕਿਵੇਂ ਇਕੱਠੇ ਹੋ ਕੇ ਕੀ ਸੋਚ ਰਹੇ ਹੋ, ਕੀ ਵਿਚਾਰ ਬਣਾ ਰਹੇ ਹੋ?
ਵਿਚਾਰ ਤੇ ਇਹ ਹੈ ਜੀ, ਨਾ ਸਾਡਾ ਕਿਸੇ ਨੇ ਕੁਛ ਨਾ ਕਰਿਆ ਫਿਰ ਅਸੀਂ ਬਾਈਕਾਟ ਕਰਾਂਗੇ, ਕਿਸੇ ਨੂੰ ਵੋਟ ਨਹੀਂ ਪਾਵਾਂਗੇ, ਪੋਸਟਰ ਲਾ ਦਾਂਗੇ, ਕਾਲੇ ਝੰਡੇ ਲਾਵਾਂਗੇ, ਅਸੀਂ ਕਿਸੇ ਨੂੰ ਵੋਟ ਨਹੀਂ ਪਾਵਾਂਗੇ। ਵੈਸੇ ਇੱਕ ਗੱਲ ਐਮਐਲਏ ਦੇਵ ਮਾਨ ਨੇ ਹਾਂ ਕਰੀ ਹੈ ਜੀ, ਜੇ ਉਹਨਾਂ ਨੇ ਕਰਿਆ ਤਾਂ ਧੰਨਵਾਦ ਕਰਾਂਗੇ, ਜੇ ਨਾ ਕਿਸੇ ਨੇ ਕੁਛ ਕਰਿਆ ਤਾਂ ਅਸੀਂ ਬਾਈਕਾਟ ਕਰਾਂਗੇ।
ਠੀਕ ਹੈ। ਹੁਣ ਤੱਕ ਕੀਤਾ ਨਹੀਂ ਹਜੇ ਕੋਈ ਗੱਲਬਾਤ, ਜਿਵੇਂ ਤੁਸੀਂ ਕਹਿੰਦੇ ਹੋ ਹਾਂ ਕੀਤੀ ਆ, ਕੋਈ ਕੁਝ ਕੀਤਾ ਹੋਵੇ?
ਉਹਨੇ ਜੀ ਲੋਕਲ ਬਾਡੀ ਨੂੰ ਭੇਜਿਆ ਹੈ ਜੀ ਉੱਪਰੋਂ, ਪਾਸ ਹੋ ਜੂਗਾ ਸਰਕਾਰ ਨੂੰ ਉੱਪਰੋਂ ਤੇ ਪਾਸ ਹੋ ਗਿਆ ਜੀ, ਕਹਿੰਦਾ ਜੀ ਫਿਰ ਆਪਾਂ ਜ਼ਰੂਰ ਇਹਦਾ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ।
ਜੀ। ਠੀਕ ਹੈ, ਠੀਕ ਹੈ। ਵੀ ਜੀ ਕੀ ਨਾਮ ਹੈ ਜੀ ਆਪਣਾ?
ਮਹਿੰਦਰ ਸਿੰਘ ਜੀ।
ਅੱਛਾ ਮਹਿੰਦਰ ਸਿੰਘ ਜੀ, ਹਾਲਾਤ ਦੇਖ ਰਹੇ ਹਾਂ, ਤੁਸੀਂ ਵੀ ਦਿਖਾ ਰਹੇ ਹੋ ਕਿ ਸਾਡੇ ਪਾਣੀ ਦੇ ਪ੍ਰਬੰਧ ਨਹੀਂ, ਕਿਵੇਂ ਦੇ ਹਾਲਾਤ ਨੇ ਤੁਹਾਡੀ ਕਲੋਨੀ ਦੇ?
ਹਾਲਾਤ ਜੋ ਪ੍ਰਧਾਨ ਜੀ ਨੂੰ ਕਹਤੇ ਹੋਈ ਨੇ ਜੀ, ਹੁਣ ਉਹ ਵੀ ਉਹੀ ਗੱਲਾਂ ਮੇਰੇ ਲਈ ਨੇ ਜੀ।
ਠੀਕ ਹੈ, ਓਕੇ,
ਹਾਂ ਜੀ, ਬੁਰਾ ਹਾਲ ਹੈ, ਤੁਹਾਨੂੰ ਦੇਖ ਹੀ ਰਹੇ ਹੋ ਤੁਸੀਂ।
ਅੱਛਾ ਠੀਕ ਹੈ।
ਹਾਂ ਜੀ।
ਨਹੀਂ, ਹੁਣ ਤੱਕ ਤੁਸੀਂ ਫਿਰ ਇਹ ਨਹੀਂ ਸੋਚਿਆ ਵੀ ਵੋਟਾਂ ਤੋਂ ਪਹਿਲਾਂ ਮਿਲੀਏ ਆਪਾਂ, ਜਿਵੇਂ ਹੁਣ ਨਗਰ ਕੌਂਸਲ ਦੀਆਂ ਵੋਟਾਂ ਆਉਣੀਆਂ ਨੇ ਜੀ, ਨਵੇਂ ਕੌਂਸਲਰ ਮਿਲਣੇ ਨੇ ਸਾਰੀ ਕਮੇਟੀ ਨੂੰ, ਸਾਰੇ ਨਾਭੇ ਨੂੰ, ਸਾਰੇ ਪੰਜਾਬ ਦੇ ਸ਼ਹਿਰਾਂ ਨੂੰ, ਹੁਣ ਫਿਰ ਤੁਸੀਂ ਇਹ ਨਹੀਂ ਸੋਚਿਆ ਵੀ ਜਾ ਕੇ ਅਸੀਂ ਕਹੀਏ ਵੀ ਸਾਡਾ ਕੌਂਸਲਰ ਤਾਂ ਲਾਓ, ਸਾਡਾ ਜਿਹੜਾ ਕਲੋਨੀ ਆ ਉਹਨੂੰ ਉਹਦੇ ਵਿੱਚ ਤਾਂ ਲੈ ਕੇ ਆਓ?
ਇਹ ਸੁਣਨੀ ਨਹੀਂ ਜੀ ਕਿਸੇ ਨੂੰ ਪਤਾ, ਇਹ ਪਹਿਲਾਂ ਵੀ ਜਾ ਕੇ ਆਏ ਨੇ ਜੀ, ਕੋਈ ਸੁਣਦਾ ਤਾਂ ਹੈ ਨਹੀਂ ਜੀ ਗੱਲ।
ਜੀ।
ਨਗਰ ਕੌਂਸਲ ਹੁਣ ਕਿੱਥੇ ਪਾ ਦੇਣਗੇ ਜੀ, ਉਹ ਕਿੰਨੇ ਦਿਨ ਤੋਂ ਨਹੀਂ ਪੈ ਰਹੀ ਇਹ, ਹੁਣ ਇੱਕੋ ਲਖਤ ਕਿੱਥੇ ਪਾ ਦੇਣਗੇ ਇਹ।
ਠੀਕ ਹੈ।
ਹਾਂ ਜੀ।
ਹੁਣ ਮੰਗ ਕੀ ਕਰਦੇ ਹੋ, ਵਿਚਾਰ ਕੀ ਬਣਾ ਰਹੇ ਹੋ?
ਮੰਗ ਤਾਂ ਜੀ ਸਾਡਾ ਕੰਮ ਹੋ ਜਾਏ ਜੀ ਕਲੋਨੀ ਦਾ, ਬਸ ਇਹੀ ਮੰਗ ਹੈ ਜੀ ਸਾਡੀ ਤਾਂ, ਵੀ ਸਫਾਈ ਹੋ ਜੇ ਮਾੜੀ ਮੋਟੀ, ਉਹਦਾ ਟੈਂਪੂ ਆਉਂਦਾ ਜੀ ਕੂੜਾ ਚੱਕਣ, ਉਹ ਵੀ ਆਉਣ ਲੱਗ ਜੇ, ਪਾਣੀ ਦਾ ਸੀਵਰੇਜ ਚੱਲ ਜਾਵੇ।
ਠੀਕ ਹੈ।
ਮੇਨ ਤਾਂ ਪਾਣੀ ਦਾ ਸੀਵਰੇਜ ਹੈ ਜੀ।
ਅੱਛਾ, ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ ਆ ਮੇਨ।
ਹਾਂ ਜੀ, ਬਹੁਤ ਵੱਡੀ ਪ੍ਰੋਬਲਮ ਹੈ ਜੀ।
ਠੀਕ ਹੈ, ਹੁਣ ਸਾਰੇ ਘਰਾਂ ਦਾ ਪਾਣੀ ਇੱਥੇ ਹੀ ਜਾ ਰਿਹਾ।
ਇੱਥੇ ਆ ਰਿਹਾ ਜੀ ਕੁਛ ਇੱਧਰ ਉੱਧਰ ਟੋਏ ਬਣਾਏ ਪਏ ਨੇ ਬਸ, ਜਿਵੇਂ ਹੁਣ ਤੁਹਾਨੂੰ ਅਸੀਂ ਤਾਂ ਦਿਖਾਤਾ, ਪਿੱਛੇ ਵੀ ਦੇਖ ਕੇ ਆਏ ਹੋ, ਬਾਕੀ ਐਂ ਬਣਾਏ ਪਏ ਨੇ ਬਸ, ਕਿਸੇ ਦਾ ਕਿੱਧਰ ਜਾਂਦਾ, ਕਿਸੇ ਦੇ ਕੋਈ ਇੱਕ ਅੱਧੀ ਕਿਸੇ ਨੇ ਕਰਕੇ ਪੱਟ ਲਈ ਤੇ ਪੱਟ ਲਈ, ਨਹੀਂ ਤਾਂ ਐਂ ਚੱਲ ਰਿਹਾ।
ਠੀਕ ਹੈ।
ਠੀਕ ਹੈ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਹੰਸਰਾਜ ਜੀ।
ਅੱਛਾ, ਬਹੁਤ ਉਮਰ ਹੋ ਗਈ ਤੁਹਾਡੀ, ਕਿੰਨੇ ਸਮੇਂ ਤੋਂ ਰਹਿ ਰਹੇ ਹੋ ਤੁਸੀਂ ਇੱਥੇ?
ਮੈਂ ਤਾਂ ਇੱਥੋਂ 35 ਸਾਲ ਦਾ ਰਹਿਣਾ ਜੀ।
ਅੱਛਾ ਜੀ।
35 ਸਾਲ ਹੋ ਗਏ ਮੈਨੂੰ ਇੱਥੇ।
ਠੀਕ ਹੈ ਜੀ।
ਹਾਂ।
ਅੱਛਾ, ਇਹ ਕਲੋਨੀ 'ਚ ਤੁਸੀਂ ਜਗ੍ਹਾ ਲਈ, ਇੱਥੇ ਰਹਿਣ ਲੱਗੇ?
ਆਹ ਜਿਹੜੀ ਜਗ੍ਹਾ ਗਈ, ਇੱਥੇ ਜ਼ਮੀਨ ਸੀਗੀ ਸਾਫ਼ ਜ਼ਮੀਨ ਸੀਗੀ, ਉੱਥੇ ਉਹ ਪਲਾਟ ਲਿਆ ਸੀ ਆਪਾਂ ਨੇ।
ਜੀ, ਠੀਕ ਹੈ ਜੀ।
ਬਸ।
ਠੀਕ ਹੈ, ਪਲਾਟ ਲੈ ਕੇ ਰਹਿਣ ਲੱਗੇ ਤੁਸੀਂ, ਪਰ ਉਦੋਂ ਬਾਅਦ ਚੋਂ ਤੁਸੀਂ ਆਊਟ ਹੋ ਗਏ, ਨਾ ਤਾਂ ਨਗਰ ਕੌਂਸਲਰ ਆ ਤੁਹਾਡੀ ਇਹਦਾ ਕਲੋਨੀ ਦਾ, ਨਾ ਕੋਈ ਸਰਪੰਚ ਆ, ਜਾਣੀ ਕਿ ਬਾਹਰੋਂ ਤੁਸੀਂ।
ਹਾਂ, ਰਹਿਣ ਲੱਗੇ। ਕੋਈ ਨਹੀਂ ਜੀ, ਕੋਈ ਸਰਪੰਚ ਨਹੀਂ, ਕੁਛ ਨਹੀਂ ਹੈਗਾ।
ਠੀਕ ਹੈ।
ਹਾਂ, ਬਸ ਐਵੇਂ ਹੀ ਰਹਿ ਰਹੇ ਹਾਂਗੇ।
ਓਕੇ, ਠੀਕ ਹੈ।
ਹਾਂ,
ਜਾਣੀ ਕਿ ਕੋਈ ਮੋਹਰ ਲਵਾਉਣੀ ਆ, ਹੋਰ ਕਰਨਾ, ਬਹੁਤ ਪ੍ਰੋਬਲਮ ਆ ਰਹੀਆਂ ਨੇ ਹੁਣ ਤੱਕ।
ਬਹੁਤ ਪ੍ਰੋਬਲਮਾਂ ਆਉਂਦੀਆਂ ਨੇ ਜੀ, ਬਹੁਤ ਆਉਂਦੀਆਂ ਨੇ।
ਠੀਕ ਹੈ।
ਹਾਂ, ਕੋਈ ਕੰਮ ਨਹੀਂ ਹੋ ਰਿਹਾ।
ਨਾ ਜਦੋਂ ਕੋਈ ਲੀਡਰ ਆਉਂਦਾ ਤੁਹਾਡੇ ਕੋਲ, ਤੁਸੀਂ ਮੰਗਾਂ ਰੱਖਦੇ ਹੋ ਕਿ ਸਾਡਾ ਭਾਈ ਆਹ ਮੰਗਾਂ ਪੂਰੀਆਂ ਕਰੋ ਜੀ?
ਹਾਂ, ਰੱਖਦੇ ਹਾਂ ਜੀ, ਰੱਖਦੇ ਹਾਂ। ਲੀਡਰ ਤਾਂ ਮਿੱਠੀ ਦੀ ਗੋਲੀ ਦੇ ਕੇ ਵਗ ਜਾਂਦੇ ਨੇਗੇ।
ਅੱਛਾ ਜੀ।
ਹਾਂ, ਹੋਰ ਮਿੱਠੀਆਂ ਗੋਲੀਆਂ ਦੇ ਕੇ ਵਗ ਜਾਂਦੇ ਨੇ, ਹੁਣ ਉਹਨਾਂ ਦਾ ਕੀ ਕਰੀਏ?
ਠੀਕ ਹੈ। ਓਕੇ, ਹੁਣ ਫਿਰ ਕੀ ਪਲੈਨਿੰਗ ਬਣਾ ਰਹੇ ਹੋ, ਕੀ ਵਿਚਾਰ ਕਰ ਰਹੇ ਹੋ, ਕਿਉਂਕਿ ਨਗਰ ਕੌਂਸਲ ਦੀਆਂ ਵੀ ਵੋਟਾਂ ਆ ਰਹੀਆਂ।
ਇਹ ਤਾਂ ਹੁਣ ਸਾਰਿਆਂ ਦੇ ਨਾਲ ਹੀ ਆ ਜੀ। ਹਾਂ, ਸਾਰਿਆਂ ਦੇ ਨਾਲ ਹੀ ਆ, ਜਿਵੇਂ ਕਰਨਗੇ ਹੋ ਜਾਊਗਾ।
ਠੀਕ ਹੈ। ਠੀਕ ਹੈ।
ਹਾਂ,
ਪਰ ਅੱਕੇ ਪਿਓ ਕੁੱਲ ਮਿਲਾ ਕੇ ਤੁਸੀਂ?
ਹੋਰ ਇੱਕ ਤਾਂ ਪਏ ਜੀ, ਕੋਈ ਗੱਲ ਨਹੀਂ ਬਣ ਰਹੀ।
ਬਿਲਕੁਲ। ਜੇ ਨਾਭੇ ਦੀ ਗੱਲ ਕਰੀਏ, ਨਾਭੇ ਦੇ ਤਾਂ ਵਿੱਚੇ ਆ ਗਈ ਕਲੋਨੀ ਜੀ, ਇਹ ਕੋਈ ਬਾਹਲੀ ਦੂਰ ਨਹੀਂ, ਬਾਜ਼ਾਰ ਇੱਥੋਂ ਸਟਾਰਟ ਹੀ ਆ।
ਹਾਂ, ਵਿੱਚ ਹੀ ਆ ਗਈ। ਹਾਂ ਹਾਂ, ਵਿੱਚ ਹੀ ਆ ਗਈ, ਵਿੱਚ ਹੀ ਆ ਗਈ। ਹੂੰ।
ਸੋ ਇਹ ਹਾਲਾਤ ਨੇ ਨਾਭੇ ਦੀ ਕਲੋਨੀ ਦੇ, ਨਾਭੇ ਦੀ ਏਕਤਾ ਕਲੋਨੀ ਹੈ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ, ਜਿੱਥੋਂ ਲੇਡੀਜ਼ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਆਪਣਾ? ਹਾਂਜੀ ਹਾਂਜੀ, ਹੱਸਣ ਵਾਲੀ ਗੱਲ ਨਹੀਂ, ਪ੍ਰੋਬਲਮ ਦੱਸੋ ਤੁਸੀਂ, ਕੀ ਪ੍ਰੋਬਲਮ ਹੈ ਜੀ?
ਪ੍ਰੋਬਲਮ ਤਾਂ ਜੀ ਬਹੁਤ ਜ਼ਿਆਦਾ ਆ ਰਹੀ ਹੈ ਜੀ ਉਰੇ, ਨਾ ਤਾਂ ਪਾਣੀ ਦਾ ਹੱਲ ਹੈਗਾ, ਨਾ ਕੂੜੇ ਦਾ ਹੈਗਾ ਜੀ। ਬਹੁਤ ਜ਼ਿਆਦਾ ਪ੍ਰੋਬਲਮ ਹੈ ਜੀ, ਕਿ ਇੱਕ ਦੂਜੇ ਨਾਲ ਲੜੀ ਜਾਂਦੇ ਨੇ, ਕੋਈ ਹੱਲ ਤਾਂ ਹੈ ਨਹੀਂ ਜੀ।
ਠੀਕ ਹੈ
ਵੋਟ ਲੈ ਜਾਂਦੇ ਨੇ, ਕੋਈ ਕਰਦੇ ਹੈ ਨਹੀਂ। ਜੇ ਸਾਈਨ ਕਰਵਾਉਣ ਜਾਂਦੇ ਆ ਜੀ, ਸਾਈਨ ਵੀ ਨਹੀਂ ਕਰਦੇ ਹੈਗੇ। ਐ ਕਹਿੰਦੇ ਕਿਹੜੀ ਕਲੋਨੀ ਚ ਆਏ ਜੀ ਤੁਸੀਂ, ਵਾਰ ਵਾਰ ਐ ਪੁੱਛੇ ਜਾਂਦੇ ਜੀ।
ਜੀ।
ਫਿਰ ਕੋਈ ਤਾਂ ਹੱਲ ਹੋਣਾ ਚਾਹੀਦਾ ਹੈ ਜੀ।
ਠੀਕ ਹੈ। ਜਦੋਂ ਵੋਟਾਂ ਪਾਉਂਦੇ ਹੋ ਉਦੋਂ ਮੰਗ ਨਹੀਂ ਰੱਖਦੇ ਫਿਰ ਤੁਸੀਂ ਆਪਣੀ?
ਮੰਗ ਰੱਖਦੇ ਆ ਜੀ ਵੀ ਸਾਡੀ ਆਹ ਮੰਗ ਕਰਿਓ ਜੀ, ਕੂੜੇ ਦੀ ਕਰਿਓ ਜੀ, ਸਾਡੀ ਪਾਣੀ ਦਾ ਹੱਲ ਕਰਿਓ ਜੀ।
ਜੀ।
ਟੂਟੀਆਂ ਲੱਗ ਰਹੀਆਂ ਨੇ ਕੱਲੀ ਸਰਕਾਰੀ ਟੂਟੀਆਂ ਬਸ, ਹੋਰ ਕੁਛ ਨਹੀਂ ਹੱਲ ਹੈਗਾ ਜੀ ਉਰੇ।
ਠੀਕ ਹੈ। ਅੱਛਾ, ਹੋਰ ਦਿੱਕਤਾਂ ਹੀ ਦਿੱਕਤਾਂ ਨੇ ਜਾਨੀ।
ਹਾਂਜੀ, ਦਿੱਕਤਾਂ ਦਿੱਕਤਾਂ ਨੇ ਜੀ।
ਅੱਛਾ, ਮੰਗ ਹੁਣ ਇਹੀ ਕਰਦੇ ਹੋ ਕਿ ਕਾਉਂਸਲਰ ਹੋਣਾ ਚਾਹੀਦਾ ਤੁਹਾਡਾ, ਤਾਂ ਕਿ ਤੁਸੀਂ ਵੋਟਾਂ ਪਾਵੋ, ਜਿਤਾਵੋ ਉਹਨੂੰ ਉਹ।
ਹਾਂਜੀ, ਨਹੀਂ ਅਸੀਂ ਵੋਟ ਨਹੀਂ ਦਿੰਦੇ ਜੀ, ਇੱਥੇ ਵੋਟ ਲੈਣ ਆਓ, ਅਸੀਂ ਦਿੰਦੇ ਨਹੀਂ ਹੈਗੇ। ਹੁਣ ਏਕਾ ਕਰਕੇ ਦਿਖਾਵਾਂਗੇ ਸਾਰੇ ਮਹੱਲੇ ਵਾਲੇ ਜੀ।
ਠੀਕ ਹੈ।
ਠੀਕ ਹੈ, ਵਾਰ ਵਾਰ ਅਸੀਂ ਵੋਟ ਦੇਈ ਜਾਂਦੇ ਹਾਂ, ਪਾਗਲ ਬਣਾਈ ਜਾਂਦੇ ਨੇ ਸਾਨੂੰ, ਫਾਇਦਾ ਵੀ ਕੀ ਹੈ ਫਿਰ।
ਸੋ ਏਕਤਾ ਕਲੋਨੀ ਦੇ ਵਸਨੀਕ ਨੇ ਜਿਹੜੇ ਦੁਖੀ ਨੇ ਉਹ ਕਿ ਪੰਜਾਬ ਸਰਕਾਰ ਕੁਝ ਨਹੀਂ ਕਰ ਰਹੀ, ਵੱਖੋ ਵੱਖਰੇ ਲੀਡਰ ਵੀ ਆਉਂਦੇ ਨੇ, ਅਸੀਂ ਆਊਟਰ ਹਾਂ, ਜਾਣੀ ਕਿ ਨਾ ਸਾਡੀ ਕਲੋਨੀ 'ਚ ਕੋਈ ਸਰਪੰਚ ਆ ਨਾ ਕੋਈ ਕੌਂਸਲਰ ਆ, ਅਤੇ ਜਿਹੜੀਆਂ ਸਰਕਾਰੀ ਸੁਵਿਧਾਵਾਂ ਨੇ ਉਸ ਤੋਂ ਅਸੀਂ ਵਾਂਝੇ ਹਾਂ, ਸਾਨੂੰ ਕੋਈ ਸਹੂਲਤ ਨਹੀਂ ਮਿਲਦੀ। ਇੱਥੇ ਸਾਰੀਆਂ ਦਿਖਾਇਆ ਇਹਨਾਂ ਨੇ ਕਿ ਸਾਡੇ ਪਾਣੀ ਦਾ ਪ੍ਰਬੰਧ ਨਹੀਂ, ਘਰਾਂ ਦੇ ਅੱਗੇ ਹੀ ਪਾਣੀ ਜਾਂਦਾ, ਉੱਥੇ ਟੋਬੇ ਬਣੇ ਹੋਏ ਨੇ, ਉੱਥੇ ਜਾਨੀ ਨੁਕਸਾਨ ਵੀ ਹੋ ਸਕਦਾ, ਇੱਥੋਂ ਤੱਕ ਕਹਿ ਰਹੇ ਨੇ ਤੇ ਮੰਗ ਕਰ ਰਹੇ ਨੇ ਕਿ ਨਗਰ ਕੌਂਸਲ ਦੀਆਂ ਵੋਟਾਂ ਆ ਰਹੇ ਨੇ, ਸਾਡਾ ਕੌਂਸਲਰ ਹੋਣਾ ਚਾਹੀਦਾ, ਸਾਨੂੰ ਕਮੇਟੀ ਨਾਲ ਜੋੜਿਆ ਜਾਵੇ। ਗੁਰਤੇਜ ਸਿੰਘ ਥੂਹੀ ਨਾਲ ਅਮਨਦੀਪ ਸਿੰਘ ਮਾਝਾ, punjabi lok channel.